ਸਤਿ ਸ਼੍ਰੀ ਅਕਾਲ, ਸਵਾਗਤ ਹੈ SMZNEWS ਦੇਖਦੇ ਦਰਸ਼ਕਾਂ ਦਾ ਤੇ ਮੈਂ ਹਾਂ ਕਸ਼ਮੀਰ ਸਿੰਘ। ਹਾਜ਼ਰ ਹਾਂ ਤੁਹਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਰਾਜ ਜਾਂ ਸੇਵਾ ਸਵਾਲ ਤਾਂ ਬਣਦਾ ਹੈ, ਜਿਸ ਵਿੱਚ ਅਸੀਂ ਗੱਲਬਾਤ ਕਰਾਂਗੇ ਆਮ ਜਨਤਾ ਤੋਂ ਲੈ ਕੇ Punjab ਦੀ ਰਾਜਨੀਤੀ ਤੱਕ। ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪਟਿਆਲੇ ਦੌਰਾ ਔਰ ਕੀਤੇ ਗਏ ਵੱਡੇ ਐਲਾਨਾਂ ਬਾਰੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਵਧਾਈ ਗਈ ਕੋਚਾਂ ਦੀ ਤਨਖਾਹ ਬਾਰੇ ਔਰ ਪੇਂਡੂ ਰੋਜ਼ਗਾਰ ਦੇਣ ਲਈ ਪਿੰਡਾਂ ਵਿੱਚ, Punjab ਦੇ ਪਿੰਡਾਂ ਵਿੱਚ ਬੱਸਾਂ ਚਲਾਉਣ ਬਾਰੇ। ਔਰ ਜਿਸ ਨਾਲ ਇਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਆਰਤੀ ਜੀ। ਆਰਤੀ ਜੀ, ਬੀਤੇ ਦਿਨ ਅਰਵਿੰਦ ਕੇਜਰੀਵਾਲ ਔਰ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਟਿਆਲਾ ਦੌਰੇ ਤੇ ਗਏ ਔਰ ਹਸਪੀਟਲ ਲਈ ਵੱਡੇ ਐਲਾਨ ਕਰ ਗਏ ਨੇ।
ਬਿਲਕੁਲ ਕਸ਼ਮੀਰ ਜੀ, ਕੱਲ ਕੀ ਕਹਿੰਦੇ ਨੇ ਪਟਿਆਲਾ ਦੇ ਵਿੱਚ ਦੌਰਾ ਕੀਤਾ ਗਿਆ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ, ਜੋ ਦਿੱਲੀ ਦੇ ਸੁਪਰੀਮੋ ਨੇ, BhagwantMaan ਵੀ ਉੱਥੇ ਮੌਜੂਦ ਸੀਗੇ, ਸਾਡੇ Punjab ਦੇ ਮੁੱਖ ਮੰਤਰੀ। ਵੱਡੇ ਵੱਡੇ ਐਲਾਨ ਕੀਤੇ ਗਏ, 40 ਹੋਰ ਹਸਪੀਟਲ ਖੋਲ੍ਹਣ ਦਾ ਐਲਾਨ ਕੀਤਾ ਗਿਆ, ਪਿੰਡਾਂ ਦੇ ਵਿੱਚ ਬੱਸ ਸੇਵਾ ਦੀ ਵੀ ਸ਼ੁਰੂਆਤ ਕਰਨ ਦੀ ਐਲਾਨ ਕੀਤਾ ਗਿਆ ਕਿ ਨੌਜਵਾਨਾਂ ਨੂੰ ਹੁਣ ਰੋਜ਼ਗਾਰ ਵੀ ਮਿਲੇਗਾ। ਇਸ ਦੇ ਨਾਲ ਹੀ ਜਿਹੜੇ ਆਊਟਸੋਰਸ ਕੋਚ ਨੇ ਉਹਨਾਂ ਦੀ ਤਨਖਾਹਾਂ ਵੀ ਵਧਾਈਆਂ ਗਈਆਂ। ਅਜਿਹੇ ਕਈ ਐਲਾਨ ਨੇ ਜਿਹੜੇ ਕੱਲ ਉਹਨਾਂ ਨੇ ਕੀਤੇ। ਸਭ ਤੋਂ ਪਹਿਲੀ ਗੱਲ ਕਿ ਇੱਕ ਚੰਗਾ ਉਪਰਾਲਾ ਕਰਨ ਦੀ ਕੋਸ਼ਿਸ਼ ਲਗਾਤਾਰ ਕਰਦੇ ਆ ਰਹੇ ਨੇ ਜਦੋਂ ਦੀ ਸੱਤਾ ਦੇ ਵਿੱਚ ਆਏ ਨੇ ਕਿ ਅਸੀਂ ਜਨਤਾ ਦਾ ਭਲਾ ਕਰ ਸਕੀਏ, ਭ੍ਰਿਸ਼ਟਾਚਾਰ ਦੇ ਮਾਮਲਿਆਂ ਨੂੰ ਖਤਮ ਕਰ ਸਕੀਏ।
ਪਾਰਟੀ ਦਾ ਨਾਂ ਹੀ ਆ ਆਮ ਆਦਮੀ ਪਾਰਟੀ ਕਿਵੇਂ ਨਾ ਕਿਵੇਂ ਜਨਤਾ ਦੇ ਪੱਖ ਤੋਂ ਲੈ ਕੇ ਚੱਲਣਗੇ ਨਾ।
ਜੀ, ਬਿਲਕੁਲ। ਬਿਲਕੁਲ, ਜਨਤਾ ਦੇ ਪੱਖ ਦੀ ਗੱਲ ਤਾਂ ਕਰਦੇ ਨੇ, ਪਰ ਆਮ ਜਨਤਾ ਉਹਨਾਂ ਦੀਆਂ ਐਲਾਨਾਂ ਤੇ ਹਮੇਸ਼ਾ ਪਰੇਸ਼ਾਨ ਹੋ ਜਾਂਦੀ ਹੈ, ਕਿਉਂਕਿ ਐਲਾਨ ਹੋ ਜਾਂਦੇ ਨੇ ਉਹਨਾਂ ਨੂੰ ਉਹਨਾਂ ਚੀਜ਼ਾਂ ਦਾ ਸੁੱਖ ਨਹੀਂ ਮਿਲਦਾ। ਹੁਣ ਉਹਨਾਂ ਨੇ ਦੌਰਾ ਕਰਨਾ ਪਟਿਆਲੇ ਦਾ, ਪਟਿਆਲੇ ਦੇ ਦੌਰੇ ਦੇ ਵਾਸਤੇ ਵੱਡੇ ਬੋਰਡ ਲਗਾਤੇ ਅੱਧਾ ਪੈਸਾ ਤਾਂ ਇਹਨਾਂ ਬੋਰਡਾਂ ਤੇ ਖਰਚ ਹੋ ਗਿਆ ਰੂਟ ਜਿਹੜੇ ਡਾਈਵਰਟ ਕਰ ਦਿੱਤੇ ਜਾਂਦੇ ਨੇ, ਰਸਤੇ ਬੰਦ ਕਰ ਦਿੱਤੇ ਜਾਂਦੇ ਨੇ, ਤੇ ਇਹਨਾਂ ਡਿਸਟੈਂਸ ਦੇ ਵਿੱਚ ਜਿਹੜੇ ਰਸਤੇ ਡਾਈਵਰਟ ਕੀਤੇ ਗਏ ਨੇ, ਜਿਹੜੇ ਦੁਕਾਨਦਾਰ ਨੇ, ਰੇਹੜੀ ਫੜੀ ਵਾਲੇ, ਇੱਕ ਤਾਂ ਉਹਨਾਂ ਦੀ ਗਾਹਕੀ ਮਰ ਜਾਂਦੀ ਹੈ, ਲੋਕੀ ਖੱਜਲ ਖਵਾਰ ਹੋ ਜਾਂਦੇ, ਜਿਹਨੂੰ ਟਾਈਮ ਸਿਰ ਕਿਤੇ ਆਫਿਸ ਜਾਣਾ ਜਾਂ ਹਸਪੀਟਲ ਜਾਣਾ ਹੈ ਉਹ ਪਹੁੰਚ ਹੀ ਨਹੀਂ ਪਾਉਂਦਾ ਤੁਸੀਂ ਦੇਖੋ ਕਿ ਜੇਕਰ ਹੁਣ ਉਹਨਾਂ ਨੇ ਕਿਹਾ ਕਿ 40 ਵੱਡੇ ਹੋਰ ਹਸਪਤਾਲ ਖੋਲੇ ਜਾਣਗੇ, ਠੀਕ ਹੈ, ਲੇਕਿਨ ਪਟਿਆਲਾ ਦੇ ਜਿਹੜਾ ਕੌਸ਼ਲਿਆ ਹਸਪੀਟਲ ਹੈਗਾ ਉਹਦੀ ਗੱਲ ਕਰੀਏ, ਦੇਖੋ ਇੱਕ ਵਾਰ ਦੇ ਉੱਪਰ ਕਿੰਨਾ ਜ਼ਿਆਦਾ ਪੈਸਾ ਖਰਚ ਕਰ ਦਿੱਤਾ ਹੈ।
ਜੀ, ਜੀ। ਜੀ। ਕਿਹਾ ਜਾਂਦਾ ਕਿ ਕਰੋੜਾਂ ਰੁਪਏ ਇੱਕ ਵਾਰ ਤੇ ਖਰਚਿਆ ਗਿਆ।
ਬਿਲਕੁਲ, ਕਰੋੜਾਂ ਰੁਪਏ ਖਰਚ ਕਰ ਦਿੱਤੇ ਨੇ। ਹੁਣ ਇਸੇ ਗੱਲ ਨੂੰ ਲੈ ਕੇ ਅਕਾਲੀ ਦਲ ਨੇ ਵੀ ਤੰਜ ਕੱਸਤਾ। ਸੁਖਬੀਰ ਬਾਦਲ ਜੀ ਕਹਿੰਦੇ ਨੇ ਸਾਰੇ ਝੂਠੇ ਵਾਅਦੇ ਕੀਤੇ ਹੈ ਕਿ ਇੱਕ ਵਾਰ ਤੇ ਜੇ ਇੰਨੇ ਰੁਪਏ ਖਰਚ ਕਰ ਦੇਣਗੇ, ਉਹ ਵੀ ਕਰੋੜਾਂ ਰੁਪਏ, ਖਜ਼ਾਨੇ ਤਾਂ ਫਿਰ ਖਾਲੀ ਹੋਣਗੇ ਹੀ। ਫਿਰ ਕਹਿੰਦੇ ਨੇ Punjab ਤੇ ਕਰਜ਼ਾ ਹੋ ਗਿਆ, ਸਾਨੂੰ ਗ੍ਰਾਮੀਣ ਵਿਕਾਸ ਵਾਸਤੇ, ਪੇਂਡੂ ਵਿਕਾਸ ਵਾਸਤੇ ਸਾਨੂੰ ਫੰਡ ਚਾਹੀਦਾ ਹੈ। ਬਨਵਾਰੀ ਜੀ ਨੂੰ ਚਿੱਠੀ ਲਿਖਦੇ ਨੇ ਕਿ ਸਾਨੂੰ ਫੰਡ ਚਾਹੀਦਾ ਹੈ। ਫਿਰ ਜਦੋਂ ਉਧਰੋਂ ਹਿਸਾਬ ਕਿਤਾਬ ਮੰਗਿਆ ਜਾਂਦਾ ਹੈ ਤਾਂ ਫਿਰ ਕਹਿੰਦੇ ਨੇ ਕਿ ਨਹੀਂ ਜੀ, ਸਾਡੇ ਕੋਲ ਤਾਂ 50,000 ਦਾ ਕਰਜ਼ਾ ਨਹੀਂ ਹੈਗਾ, ਸਿਰਫ 47,000 ਕਰੋੜ ਦਾ ਕੀ ਕਹਿੰਦੇ ਨੇ ਕਰਜ਼ਾ ਹੀ ਹੈਗਾ ਆ।
ਅੱਛਾ, ਭਗਵੰਤ ਸਿੰਘ ਮਾਨ ਨੇ ਰਾਜਪਾਲ ਨੂੰ ਆਪਣਾ ਚਿੱਠੀ ਦਾ ਜਵਾਬ ਦਿੱਤਾ।
ਜੀ ਬਿਲਕੁਲ, ਉਹਨਾਂ ਨੇ ਜਵਾਬ ਦੇ ਵਿੱਚ ਇੰਨੀਆਂ ਗੱਲਾਂ ਕਹਿ ਦਿੱਤੀਆਂ, ਲੇਕਿਨ ਜਿਹੜੇ ਖਰਚੇ ਹੁੰਦੇ ਨੇ, ਤੁਸੀਂ ਆਣਾ ਆ, ਤੁਸੀਂ ਦੌਰਾ ਕਰਨਾ ਹੈ, ਤੁਸੀਂ ਐਲਾਨ ਕਰ ਦਿੱਤਾ ਕਿ ਅੱਜ ਮੈਂ ਇਸ ਇਲਾਕੇ ਦੇ ਵਿੱਚ, ਇਸ ਸ਼ਹਿਰ ਦੇ ਵਿੱਚ ਜਾਂ ਇਸ ਸੂਬੇ ਦੇ ਵਿੱਚ ਦੌਰਾ ਕਰਨਾ, ਉੱਥੇ ਲੋਕੀ ਆਣਗੇ, ਮੈਂ ਲੋਕਾਂ ਦੇ ਵਾਸਤੇ ਜੋ ਨਹੀਂ ਹੋਰ ਸੁਵਿਧਾਵਾਂ ਦੇਣੀ ਉਹ ਤਾਂ ਐਲਾਨ ਕਰੂੰਗਾ। ਤੁਹਾਨੂੰ ਬਹੁਤ ਵੱਡੇ ਵੱਡੇ ਬੋਰਡ ਲਗਾਉਣ ਦੀ ਕੀ ਲੋੜ ਹੈ?
ਅੱਛਾ, ਕਿਹਾ ਜਾਂਦਾ, ਪਹਿਲਾਂ ਕਿਹਾ ਜਾਂਦਾ ਸੀ ਕਿ ਜਦੋਂ ਅਸੀਂ ਆਮ ਸੱਤਾ ਚ ਆਵਾਂਗੇ ਇੱਕ ਆਮ ਨਾਗਰਿਕ ਹੋਊਗਾ ਔਰ ਮੇਰੇ ਖਿਆਲ ਇਹ ਵੀ ਕਿਹਾ ਗਿਆ ਸੀ ਕਿ ਵੱਡੇ ਵੱਡੇ ਬੋਰਡ, ਹੋਰਡਿੰਗ ਨਾਂ ਦੀ ਤੁਹਾਨੂੰ ਚੀਜ਼ ਨਹੀਂ ਦਿਖੇਗੀ, ਪਰ ਵੱਡੇ ਵੱਡੇ ਬੋਰਡ ਤੇ ਸੇਮ ਚੀਜ਼ ਉਹੀ ਦਿਖਦੀ ਹੈ।
ਬਿਲਕੁਲ, ਉਹ ਜਿਹੜੀ ਉਹਨਾਂ ਨੇ ਗੱਲਾਂ ਕੀਤੀਆਂ ਸੀ ਨਾ, ਉਹ ਕਿਤੇ ਨਾ ਕਿਤੇ ਸਿਰਫ ਗੱਲਾਂ ਹਵਾ ਦੇ ਵਿੱਚ ਹੀ ਰਹਿ ਗਈਆਂ ਨੇ। ਲੇਕਿਨ ਸਭ ਤੋਂ ਜ਼ਿਆਦਾ ਅੱਜ ਆਮ ਆਦਮੀ ਪਾਰਟੀ ਦੇ ਹੋਰਡਿੰਗਸ, ਬੋਰਡਸ, ਪ੍ਰਚਾਰ ਬਹੁਤ ਜ਼ਿਆਦਾ ਦਿਖਾਈ ਦਿੰਦਾ ਹੈ, ਨਾ ਕਿ ਆਮ ਜਨਤਾ ਦੇ ਪ੍ਰਤੀ ਜਿਹੜਾ ਕੰਮ ਕੀਤਾ ਜਾ ਰਿਹਾ। ਕਿਉਂਕਿ ਲੋਕਾਂ ਨੇ ਬਹੁਮਤ ਦੇ ਨਾਲ ਜਿਤਾਇਆ, ਇੱਕ ਬਦਲਾਵ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਕਿ ਸਰਕਾਰ ਬਦਲੇਗੀ ਤੇ ਸਾਡੀ ਆਵਾਜ਼ ਵੀ ਸੁਣੀ ਜਾਏਗੀ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜਨਤਾ ਨੂੰ ਨਿਰਾਸ਼ਾ ਹੀ ਮਿਲੀ ਹੈ।
ਜੋ ਲੋਕਾਂ ਨੂੰ ਲੱਗਦਾ ਸੀ ਕਿ ਇੱਕ ਆਮ ਆਦਮੀ ਦੀ ਸਰਕਾਰ ਨੇ, ਇੱਕ ਆਮ ਆਦਮੀ ਜੀਵਨ ਪੱਧਰ ਤੇ ਹੋਣਗੇ, ਕਿਤੇ ਨਾ ਕਿਤੇ ਸਾਡੀ ਗੱਲ ਸੁਣੀ ਜਾਊਗੀ। ਪਰ ਆਰਤੀ ਜੀ, ਮੇਰਾ ਏਰੀਆ ਵੀ ਮੰਨ ਲਓ ਵੀ ਜਲੰਧਰ ਬਾਈਪਾਸ ਤੋਂ ਅੱਗੇ ਪੈਂਦਾ ਵਾ ਔਰ ਮੈਂ ਇੱਥੋਂ ਜੀ ਲੰਘਦਾ ਵਾਂ, ਭਾਰਤ ਨਗਰ ਚੌਂਕ ਲਾ ਲਓ, ਜਗਰਾਉਂ ਪੁਲ ਲਾ ਲਓ ਔਰ ਜਲੰਧਰ ਬਾਈਪਾਸ ਲਾ ਲਓ, ਔਰ ਉੱਥੇ ਆਮ ਆਦਮੀ ਪਾਰਟੀ ਔਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਵੱਡੀ ਵੱਡੀ ਹੋਰਡਿੰਗ ਲੱਗੀ ਆ ਔਰ ਮੇਰੇ ਖਿਆਲ ਉਹਨਾਂ ਦਾ ਖਰਚਾ ਲੱਖਾਂ 'ਚ ਹੋਊਗਾ।
ਲੱਖਾਂ 'ਚ ਖਰਚਾ ਹੁੰਦਾ ਆ। ਇਹੀ ਖਰਚੇ ਜੇ ਬਚਾ ਲੈਣ ਤੇ ਜਿਹੜਾ ਇਹਨਾਂ ਦੀ ਵੇਸਟੇਜ ਹੁੰਦੀ ਹੈ, ਇਹਨਾਂ ਨੂੰ ਪੈਸਿਆਂ ਦੀ ਲੋੜ ਪੈ ਜਾਂਦੀ, ਕੇਂਦਰ ਸਰਕਾਰ ਤੋਂ ਮੰਗਣ ਦੀ ਲੋੜ ਪੈ ਜਾਂਦੀ ਹੈ, ਉਹ ਸ਼ਾਇਦ ਕਿਤੇ ਕਿਤੇ ਨਾ ਜ਼ਰੂਰਤ ਨਾ ਪਵੇ ਤੇ ਆਪਣੇ ਸੂਬੇ ਨੂੰ ਬਕਾਇਦਾ ਚਲਾ ਸਕਦੇ ਨੇ। ਜਨਤਾ ਦੇ ਲਈ ਜਿਹੜੇ ਪੈਸਿਆਂ ਦੀ ਲੋੜ ਪੈਂਦੀ ਹੈ, ਉਹਨਾਂ ਪੈਸਿਆਂ ਦੇ ਵਿੱਚੋਂ ਹੀ ਜਨਤਾ ਦੀ ਜਿਹੜੀ ਸੁਵਿਧਾਵਾਂ ਨੇ ਉਹਦੇ ਵਿੱਚ ਲਗਾ ਸਕਦੇ ਨੇ, ਬਹੁਤ ਚੰਗੀ ਤਰ੍ਹਾਂ ਇਨਵੈਸਟ ਕਰ ਸਕਦੇ ਨੇ। ਕਸ਼ਮੀਰ ਜੀ, ਦੇਖੋ, ਤੁਹਾਡੇ ਨਾਲ ਇਹ ਵੀ ਗੱਲ ਕਰਨਾ ਚਾਹੂੰਗੀ, ਹੁਣ ਆਪਾਂ ਹਸਪੀਟਲ ਦੀ ਗੱਲ ਕਰਦੇ ਪਏ ਸੀਗੇ, ਇੱਕ ਵਾਰਡ ਦੇ ਉੱਪਰ ਉਹਨੇ ਕਰੋੜਾਂ ਰੁਪਏ ਖਰਚ ਕਰ ਦਿੱਤੇ, ਠੀਕ ਹੈ। ਅਕਾਲੀ ਦਲ ਕਹਿੰਦਾ ਹੈ ਕਿ ਝੂਠੇ ਵਾਅਦੇ ਨੇ, ਵੱਡੇ ਐਲਾਨਾਂ ਦੀ ਗੱਲ ਕਰਦੇ ਪਏ ਅਸੀਂ ਹਸਪੀਟਲ ਦੀ ਗੱਲ ਕਰਦੇ ਪਏ ਹਾਂ, ਕਰੋੜ ਰੁਪਏ ਇੱਕ ਵਾਰਡ ਤੇ ਖਰਚ ਕਰ ਦਿੱਤਾ। ਦੂਜੇ ਪਾਸੇ ਕਹਿੰਦੇ ਨੇ ਕਿ ਅਸੀਂ ਪਿੰਡਾਂ ਦੇ ਵਿੱਚ ਬੱਸ ਸੇਵਾ ਕਰਨੀਆਂ ਵਾ ਤਾਂ ਕਿ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ। ਜਦੋਂ ਖਰਚੇ ਇਸ ਤਰ੍ਹਾਂ ਦੇ ਕਰਨਗੇ ਨਾ, ਤਾਂ ਬਾਕੀ ਵਾਰਡਾਂ ਦੇ ਉੱਪਰ ਕੋਈ ਖਰਚਾ ਹੋ ਪਾਏਗਾ? ਉੱਥੇ ਜੇ ਚੀਜ਼ਾਂ ਦੀ ਲੋੜ ਹੈਗੀ ਹੈ, ਸਹੂਲਤ ਹੈਗੀ ਹੈ। ਸਰਕਾਰੀ ਹਸਪਤਾਲਾਂ ਦੇ ਹਾਲ ਦੇਖ ਲਓ, ਸਿਵਲ ਹਸਪਤਾਲਾਂ ਦੇ ਵਿੱਚ ਤਾਂ ਸਹੂਲਤਾਂ ਹੁੰਦੀਆਂ ਨਹੀਂ, ਨਾ ਡਾਕਟਰ ਟਾਈਮ ਸਿਰ ਹੁੰਦਾ।
ਮੇਰੇ ਖਿਆਲ ਲੁਧਿਆਣਾ ਦਾ ਜਿਹੜਾ ਸਿਵਲ ਹਸਪੀਟਲ ਆ, ਹਮੇਸ਼ਾ ਹੀ ਚਰਚਾ ਵਿੱਚ ਰਹਿੰਦਾ ਵਾ।
ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਬਣਿਆ ਰਹਿੰਦਾ, ਚਰਚਾ ਦੇ ਵਿੱਚ। ਕਦੇ ਉੱਥੇ ਡਾਕਟਰ ਟਾਈਮ ਸਿਰ ਨਹੀਂ ਆਉਂਦੇ, ਕਦੇ ਉੱਥੇ ਸਿਸਟਮ ਸਹੀ ਨਹੀਂ ਹੈਗਾ ਆ, ਇਲਾਜ ਲਈ ਦਵਾਈਆਂ ਟਾਈਮ ਸਿਰ ਨਹੀਂ ਹੈਗਾ। ਬਹੁਤ ਸਾਰੀਆਂ ਚੀਜ਼ਾਂ ਨੇ ਛੋਟੀਆਂ-ਛੋਟੀਆਂ ਜਿਹੜੀਆਂ ਸਰਕਾਰ ਦੇ ਵੱਲੋਂ ਜਿਹੜੀਆਂ ਉਹ ਕਮੀਆਂ ਕੀਤੀਆਂ ਜਾ ਰਹੀਆਂ ਨੇ, ਪਰ ਸਿਰਫ ਐਲਾਨ ਜਿਹੜੇ ਉਹ ਐਲਾਨ ਹੀ ਰਹਿ ਜਾਂਦੇ ਨੇ। ਹੁਣ ਬੱਸਾਂ ਦੀ ਜਿਹੜੀ ਸਟਾਰਟਿੰਗ ਕਰਨ ਲੱਗੇ ਕਿ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਜੂਗਾ, ਫਿਰ ਫੰਡਿੰਗ ਕਿੱਥੋਂ ਕਰਨਗੇ ਉਹਨਾਂ ਨੂੰ?
ਪਰ ਆਰਤੀ ਜੀ, ਕਹਿ ਰਿਹਾ ਕਿ Punjab 'ਚ 12,000 ਦੇ ਕਰੀਬ ਪਿੰਡ ਨੇ ਔਰ ਹਰ ਇੱਕ ਪਿੰਡ ਨੂੰ ਅਸੀਂ ਸ਼ਹਿਰ ਨਾਲ ਜੋੜਾਂਗੇ, ਹਰ ਇੱਕ ਪਿੰਡ 'ਚ ਬੱਸ ਲਾਵਾਂਗੇ ਔਰ ਕਿਤੇ ਨਾ ਕਿਤੇ ਆਮ ਆਦਮੀ ਨੂੰ ਸੌਖਾ ਹੋਊਗਾ।
ਬਿਲਕੁਲ, ਤੇ ਸੌਖਾ ਵਾਸਤੇ ਜ਼ਰੂਰ ਉਹਨਾਂ ਨੇ ਇਹ ਜਿਹੜਾ ਉਪਰਾਲਾ ਸੋਚਿਆ ਵੀ ਹੈਗਾ ਕਿ ਅਸੀਂ ਪਿੰਡਾਂ ਦੇ ਵਿੱਚ ਬੱਸ ਸੇਵਾ ਲਾ ਦਿੰਦੇ ਹਾਂ, ਨੌਜਵਾਨਾਂ ਨੂੰ ਰੋਜ਼ਗਾਰ ਮਿਲ ਜੂ। ਇਹਦੇ ਨਾਲ ਇੱਕ ਚੀਜ਼ ਤਾਂ ਜ਼ਰੂਰ ਹੋ ਜੂਗੀ ਕਿ ਜਿਹੜੇ ਮਹਿਲਾਵਾਂ ਨੇ ਜਾਂ ਜਿਹੜੇ ਵੀ ਨੌਜਵਾਨ ਨੇ, ਜਿਹੜੇ ਬੱਚੇ ਪੜ੍ਹਨ ਆਉਂਦੇ ਨੇ ਪਿੰਡਾਂ ਤੋਂ ਸ਼ਹਿਰਾਂ ਦੇ ਵੱਲ, ਉਹਨਾਂ ਨੂੰ ਕਈ ਵਾਰ ਬੱਸਾਂ ਨਹੀਂ ਮਿਲਦੀਆਂ, ਆਟੋ ਨਹੀਂ ਮਿਲਦਾ, ਉਹਨਾਂ ਨੂੰ ਬਹੁਤ ਜ਼ਿਆਦਾ ਪੈਦਲ ਯਾਤਰਾ ਵੀ ਕਰਨੀ ਪੈ ਜਾਂਦੀ ਹੈ। ਪਰ ਮਾਹੌਲ ਜਿਸ ਤਰ੍ਹਾਂ ਦਾ ਹੈਗਾ ਆ, ਬੱਚਿਆਂ ਨੂੰ ਇਕੱਲੇ ਆਉਣਾ ਜਾਣਾ ਬਹੁਤ ਔਖਾ ਹੁੰਦਾ ਹੈ। ਇਹ ਉਪਰਾਲਾ ਬਹੁਤ ਵਧੀਆ ਹੈ, ਪਰ ਹੁਣ ਇਹ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਮੈਨੇਜ ਹੁੰਦਾ ਹੈ, ਸਰਕਾਰ ਮੈਨੇਜ ਕਿਸ ਤਰ੍ਹਾਂ ਕਰਦੀ ਹੈ। ਉੱਥੇ ਵੀ ਆ ਕੇ ਇਹ ਨਾ ਹੋਵੇ ਕਿ ਬੱਸਾਂ ਤਾਂ ਲਾ ਦਿੱਤੀਆਂ ਨੇ, ਪਰ ਬੱਸਾਂ ਵਾਲੇ ਜਿਹੜੇ ਡਰਾਈਵਰ ਹੋਣਗੇ ਉਹਨਾਂ ਨੂੰ ਤਨਖਾਹ ਹੀ ਨਾ ਮਿਲਣ।
ਹਾਂ, ਵੱਡੀ ਗੱਲ ਇਹ ਹੋ ਸਕਦੀ ਹੈ ਕਿ ਬੱਸਾਂ ਦੇ ਵਿੱਚ ਡੀਜ਼ਲ ਨਾ ਹੋਵੇ ਔਰ ਡਰਾਈਵਰਾਂ ਨੂੰ ਤਨਖਾਹ ਨਾ ਮਿਲੇ ਤੇ ਉਹਨਾਂ ਦਾ ਘਰ ਨਾ ਚੱਲੇ, ਤੇ ਕਿਤੇ ਨਾ ਕਿਤੇ ਫਿਰ ਉਹ ਵੀ ਹੜਤਾਲ ਤੇ ਨਾ ਬੈਠ ਜਾਣ, ਕਿਉਂਕਿ ਸਿਸਟਮ ਨੂੰ ਐਲਾਨ ਕਰਨਾ ਬੜਾ ਸੌਖਾ ਹੈ ਔਰ ਸਿਸਟਮ ਨੂੰ ਚਲਾਉਣਾ ਕਾਫੀ ਔਖਾ ਹੋ ਜਾਂਦਾ।
ਚਲਾਉਣਾ ਬਿਲਕੁਲ, ਬਹੁਤ ਔਖਾ ਹੋ ਜਾਂਦਾ ਆ। ਹੁਣ ਉਹਨਾਂ ਨੇ ਆਊਟਸੋਰਸਿੰਗ ਜਿਹੜੇ ਕੋਚ ਨੇ, ਉਹਨਾਂ ਦੀ ਤਨਖਾਹਾਂ ਵਧਾਤੀਆਂ।
ਹਾਂ, ਵਧੀਆ ਡਬਲ ਹੀ ਕਰਤੀਆਂ ਨੇ।
ਡਬਲ ਕਰਤੀਆਂ। ਚੰਗਾ ਕੀਤਾ ਕਿ ਚਲੋ ਜਿਹੜੇ ਕੋਚ ਨੇ, ਜੇਕਰ ਖੇਡਾਂ ਦੇ ਵਿੱਚ ਮਨ ਨਹੀਂ ਲੱਗਦਾ, ਕਿਉਂਕਿ ਨੌਜਵਾਨ ਜਿਹੜੇ ਨੇ ਅੱਜਕੱਲ ਨਸ਼ੇ ਵੱਲ ਜ਼ਿਆਦਾ ਜਾ ਰਹੇ ਨੇ, ਉਹਨਾਂ ਦੀ ਤਨਖਾਹਾਂ ਜ਼ਿਆਦਾ ਹੋਣਗੀਆਂ, ਉਹ ਨੌਜਵਾਨਾਂ ਨੂੰ ਪ੍ਰੇਰਿਤ ਵੀ ਕਰੂਗੇ, ਖੇਡਾਂ ਵਾਲੇ ਪਾਸੇ ਲੈ ਕੇ ਆਉ। ਇਹ ਬਹੁਤ ਚੰਗੀ ਗੱਲ ਹੈ। ਲੇਕਿਨ ਕੁਝ ਚੀਜ਼ਾਂ ਜਿਹੜੀਆਂ ਅਜਿਹੀਆਂ ਨੇ, ਜਿਹੜੀ ਖਰਚੇ ਨੂੰ ਲੈ ਕੇ ਹੈ, Punjab ਦਾ ਜਿਹੜਾ ਕਰਜ਼ਾ ਬਣਦਾ ਪਿਆ, ਇਹਨਾਂ ਚੀਜ਼ਾਂ ਵੱਲ ਉਹਨਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।
ਹਾਂ, ਮੇਰੇ ਖਿਆਲ ਉਪਰਾਲਾ ਵੀ ਤਾਂ ਕੀਤਾ ਗਿਆ ਕਿ ਕੋਚਾਂ ਦੀਆਂ ਤਨਖਾਹਾਂ ਡਬਲ ਹੋਣਗੀਆਂ ਤੇ ਕਿਤੇ ਨਾ ਕਿਤੇ ਖਿਡਾਰੀਆਂ ਨੂੰ ਲਿਆਉਣਗੇ ਤੇ ਖਿਡਾਰੀਆਂ ਨੂੰ ਖਿਡਾਉਣਗੇ ਔਰ ਸਾਡੇ ਦੇਸ਼ ਨੂੰ, ਸਾਡੇ Punjab ਨੂੰ ਕਿਤੇ ਨਾ ਕਿਤੇ ਗੋਲਡ ਮੈਡਲ ਮਿਲੇਗਾ। ਪਰ ਇਸ ਵਿੱਚ ਵੱਡੀ ਗੱਲ ਹੈ ਕਿ ਤਨਖਾਹਾਂ ਡਬਲ ਕਰ ਦਿੱਤੀਆਂ, ਉਹ ਕਿਤੇ ਨਾ ਕਿਤੇ ਵਿੱਤੀ ਬੋਝ ਇਹ Punjab ਤੇ ਨਹੀਂ ਪੈਂਦਾ?
ਜਿਹੜਾ ਵਿੱਤੀ ਬੋਝ ਹੈ ਉਹ Punjab ਤੇ ਜ਼ਰੂਰ ਪੈਂਦਾ ਹੈ, ਲੇਕਿਨ ਜੇਕਰ ਸਿਸਟਮ ਵਾਈਜ਼ ਉਹਨਾਂ ਨੂੰ ਦੇਖਿਆ ਜਾਵੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕਿਤੇ ਨਾ ਕਿਤੇ ਡਬਲ ਕਰਨੀਆਂ ਤਨਖਾਹਾਂ, ਉਹ Punjab ਤੇ ਵਿੱਤੀ ਬੋਝ ਜਿਹੜਾ ਜ਼ਿਆਦਾ ਪੈ ਰਿਹਾ। ਇਹ ਗੱਲ ਜ਼ਰੂਰ ਹੈ ਕਿ ਉਹਨਾਂ ਨੇ ਇਹ ਫੈਸਲਾ ਜਿਹੜਾ ਲਿਆ ਤਾਂ ਸੋਚ ਕੇ ਹੀ ਲਿਆ ਹੋਊਗਾ। ਠੀਕ ਹੈ, ਡਬਲ ਕਰਨਾ ਥੋੜਾ ਸੋਚ ਕੇ ਕਰਨਾ ਚਾਹੀਦਾ ਸੀਗਾ, ਪਰ ਇਹ ਫੈਸਲਾ ਮੁੱਖ ਮੰਤਰੀ ਸਾਹਿਬ ਜੀ ਦਾ ਹੈਗਾ ਤਾਂ ਫਿਰ ਜ਼ਰੂਰ ਕਿ ਫੈਸਲਾ ਉਹਨਾਂ ਦਾ ਸਹੀ ਹੋਏਗਾ।
ਕਿਤੇ 20,000 20,000 ਤੋਂ 40,000 ਕਰਨਾ ਔਰ ਕਿਤੇ ਨਾ ਕਿਤੇ ਰੈਵਨਿਊ ਜਨਰੇਟ ਕਰਨਾ, ਕਿਤੇ ਨਾ ਕਿਤੇ ਪ੍ਰੋਬਲਮ ਆ ਸਕਦੀ ਹੈ। ਪਰ ਚਲੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਫੈਸਲਾ ਲਿਆ ਤਾਂ ਉਹਨਾਂ ਨੇ ਕਿਸੇ ਨਾ ਕੁਝ ਸੋਚ ਕੇ ਲਿਆ ਹੋਊਗਾ। ਅੱਛਾ, ਗੱਲ ਕਰ ਲੈਂਦੇ ਹਾਂ ਪਿਛਲੇ ਦਿਨੀ, ਸੌਰੀ, ਪਿਛਲੇ ਟਾਈਮ 'ਚ ਸਕਾਲਰਸ਼ਿਪ ਘੁਟਾਲੇ ਦੀ, ਜੋ ਸਾਧੂ ਸਿੰਘ ਧਰਮਸੋਤ ਨੇ ਕੀਤਾ ਸੀ।
ਬਿਲਕੁਲ, ਸਭ ਤੋਂ ਪਹਿਲਾ ਮਾਮਲਾ ਸੀਗਾ ਜਦੋਂ ਉਹਨਾਂ ਦਾ ਨਾਮ ਆਇਆ ਸੀ ਸਕਾਲਰਸ਼ਿਪ ਘੁਟਾਲੇ ਦੇ ਵਿੱਚ। ਉਹਨਾਂ ਨੂੰ ਕਲੀਨ ਚਿੱਟ ਵੀ ਦੇ ਦਿੱਤੀ ਗਈ ਹੈ ਤੇ ਵਸੂਲੀ ਦੀ ਜਿਹੜੀ ਹੈ ਕਾਰਵਾਈ ਸੀ ਉਹ ਵੀ ਤੇਜ਼ ਕਰ ਦਿੱਤੀ ਗਈ ਹੈ। ਮਤਲਬ ਜਾਂਚ ਲਗਾਤਾਰ ਵਧਾਈ, ਫਾਸਟ ਕੀਤੀ। ਲੇਕਿਨ ਹੁਣ ਜਿਹੜਾ ਆ, ਜਿਸ ਤਰ੍ਹਾਂ ਵਿਜੀਲੈਂਸ ਵਿਭਾਗ ਰਾਜਨੀਤਿਕ ਪਾਰਟੀਆਂ ਦੇ ਉੱਪਰ ਰੇਡ ਕਰ ਰਿਹਾ ਹੈ ਨਾ, ਵੀ ਜੇ ਆਮਦਨ ਤੋਂ ਵੱਧ ਜਿਹਦੀ ਜਾਇਦਾਦ ਆ ਉਹਨਾਂ ਨੂੰ ਗ੍ਰਿਫਤ ਵਿੱਚ ਲੈ ਰਿਹਾ, ਜਾਂਚ ਲਗਾਤਾਰ ਚੱਲਦੀ ਪਈ ਆ, ਫਿਰ ਉਹ ਚਾਹੇ ਆਪਣੇ ਕੋਈ ਵੀ ਵਿਧਾਇਕ ਹੋਣ। ਲੇਕਿਨ ਹੁਣ ਉਹਨਾਂ ਨੇ ਕੀ ਕੀਤਾ, ਉਹਨਾਂ ਦੇ ਵਿਭਾਗ ਦੇ ਅੰਦਰ ਹੁਣ ਜਿਹੜੇ ਨਿਆਂਇਕ ਅਦਾਰੇ ਨੇ, ਵਿਧਕ ਅਦਾਰੇ ਨੇ, ਉਹਨਾਂ ਤੇ ਵੀ ਨਜ਼ਰ ਪਾ ਰੱਖੀ ਹੈ। ਹੁਣ ਉਹ ਜਿਹੜੇ ਅਦਾਰੇ ਹੈਗੇ ਨੇ ਉਹ ਵੀ ਰਡਾਰ ਤੇ ਆ ਗਏ ਨੇ ਕਿ ਇਹਨਾਂ ਦੇ ਵਿੱਚ ਜਿਹੜੇ ਹੈਗੇ ਨੇ, ਕਿਉਂਕਿ ਕਾਫੀ ਕੁਝ ਭ੍ਰਿਸ਼ਟਾਚਾਰ ਤਾਂ ਖਤਮ ਦੇਖੋ ਹੋਣ ਦਾ ਨਾਮ ਨਹੀਂ ਲੈ ਰਿਹਾ, ਫਿਰ ਚਾਹੇ ਸਕੂਲ ਹੋਵੇ, ਕਾਲਜ ਹੋਵੇ ਜਾਂ ਕੋਈ ਵੀ ਸਿੱਖਿਆ ਅਦਾਰਾ ਹੋਵੇ।
ਮਤਲਬ ਕਿ ਅੱਛਾ, ਤੁਹਾਡੇ ਅਕੋਰਡਿੰਗ ਇਹ ਕਿਹਾ ਜਾ ਸਕਦਾ ਹੈ ਕਿ ਜਿਹੜੇ ਵਿਦਿਅਕ ਅਦਾਰੇ ਦੇ ਕਿਤੇ ਨਾ ਕਿਤੇ ਕਰਮਚਾਰੀ ਵੀ ਇਹਦੇ ਵਿੱਚ ਸ਼ਾਮਲ ਹੋਣ ਦਾ ਸ਼ੱਕ ਇਦਾਂ ਉਹਨਾਂ ਦਾ ਦੁਆਰਾ ਕਿਹਾ ਜਾ ਰਿਹਾ ਹੈ।
ਬਿਲਕੁਲ ਕਿਹਾ ਜਾ ਰਿਹਾ ਹੈ, ਜੇਕਰ ਕਿਤੇ ਨਾ ਕਿਤੇ ਕੋਈ ਸ਼ੱਕ ਦਾ ਜਿਹੜਾ ਆਧਾਰ ਹੈ ਉਹ ਸ਼ੱਕ ਦੀ ਨਿਗਾਹ ਦੇ ਵਿੱਚ ਆਇਆ, ਜਿਹਦੇ ਕਰਕੇ ਵਿਜੀਲੈਂਸ ਵਿਭਾਗ ਨੇ ਐਡਾ ਵੱਡਾ ਫੈਸਲਾ ਲਿਆ ਕਿ ਹੁਣ ਉਹਨਾਂ ਤੇ ਵੀ ਅਸੀਂ ਨਜ਼ਰ ਰੱਖਾਂਗੇ, ਕਿੱਥੇ ਕੌਣ ਘਪਲਾ ਕਰਦਾ ਪਿਆ। ਸਕਾਲਰਸ਼ਿਪ ਕਈ ਬੱਚੇ ਨੂੰ ਨਹੀਂ ਮਿਲਦੀ, ਲਗਾਈ ਹੁੰਦੀ ਹੈ, ਬੱਚੇ ਪੜ੍ਹਦੇ ਆ, ਮਿਹਨਤ ਕਰਦੇ ਨੇ, ਲੇਕਿਨ ਉਹ ਸਕਾਲਰਸ਼ਿਪ ਉਹਨਾਂ ਨੂੰ ਜਾਂਦੀ ਨਹੀਂ ਹੈ। ਬੱਚਾ ਆਪਣਾ ਫਿਊਚਰ ਕਿਵੇਂ ਬਣਾਏਗਾ? ਇੱਕ ਤਾਂ ਉਹਨਾਂ ਦੀ ਆਮਦਨ ਘੱਟ ਹੁੰਦੀ ਹੈ।
ਜੀ ਆਰਤੀ ਜੀ, 39 ਕਰੋੜ ਰੁਪਏ ਦਾ ਘਾਟਾ ਵਾ, ਮਤਲਬ ਘਪਲਾ ਵਾ, ਬਹੁਤ ਹੀ ਵੱਡਾ ਘਪਲਾ ਵਾ। ਔਰ ਤੁਸੀਂ ਲਾ ਲਓ ਵੀ ਗਰੀਬ ਬੱਚਿਆਂ ਦੇ ਸਕਾਲਰਸ਼ਿਪ ਖਾ ਕੇ ਜਾਂ ਨਾ ਘੁਟਾਲਾ ਕਰਨਾ ਤੇ ਬੜੀ ਮਾੜੀ ਗੱਲ ਆ। ਔਰ ਤੁਹਾਡੀ ਇੰਨੀਆਂ ਤਨਖਾਹਾਂ ਹੋਣ ਦੇ ਬਾਵਜੂਦ ਵੀ ਤੁਸੀਂ ਇਹ ਚੀਜ਼ ਕਰਦੇ ਹੋ ਔਰ ਕਿਤੇ ਨਾ ਕਿਤੇ ਬਹੁਤ ਹੀ ਮਾੜੀ ਗੱਲ ਆ, ਇਸ ਦਾ ਖਮਿਆਜ਼ਾ ਤੁਹਾਨੂੰ ਭੁਗਤਣਾ ਵੀ ਪਊਗਾ।
ਬਿਲਕੁਲ, ਦੇਖੀ ਜਿਹੜਾ 39 ਕਰੋੜ ਦਾ ਘਪਲਾ ਹੈ ਨਾ, ਹੈ ਤਾਂ ਬਹੁਤ ਵੱਡਾ ਘਪਲਾ। ਤਨਖਾਹਾਂ ਵੱਡੀਆਂ ਹੋਣ ਦੇ ਬਾਵਜੂਦ ਵੀ ਉਹ ਘਪਲਾ ਕਿਉਂ ਕਰਦੇ, ਭ੍ਰਿਸ਼ਟਾਚਾਰੀ ਨੂੰ ਆਪਣੇ ਅੰਦਰ ਕਿਉਂ ਲੈ ਕੇ ਆਉਂਦੇ ਨੇ? ਕੋਈ ਨਾ ਕੋਈ ਮਜਬੂਰੀ ਰਹੀ ਹੋਣੀ ਹੈ, ਤਨਖਾਹਾਂ ਟਾਈਮ ਸਿਰ ਨਹੀਂ ਮਿਲਦੀਆਂ ਹੋਣੀਆਂ।
ਅੰਦਰ ਖਾਤੇ ਬਹੁਤ ਕੁਝ ਹੋ ਸਕਦਾ ਆ। ਕੰਮ ਲਈ ਆਪਾਂ ਜਾਂਦੇ ਹਾਂ, ਅੱਜ ਦੀ ਡੇਟ 'ਚ ਆਪਾਂ ਕਿਸੇ ਵੀ ਡਿਪਾਰਟਮੈਂਟ 'ਚ ਚੱਲ ਜਾਈਏ, ਸਿੱਧੇ ਤਰੀਕੇ ਨਾਲ ਕੋਈ ਕੰਮ ਨਹੀਂ ਹੁੰਦਾ ਕਿ ਆਪਾਂ ਜਾਂਦੇ ਹਾਂ, ਕੋਈ ਪੱਤਰ ਹੁੰਦਾ ਹੈ, ਮੰਗ ਪੱਤਰ ਹੈ ਜਾਂ ਕੋਈ ਵੀ ਐਪਲੀਕੇਸ਼ਨ ਲਗਾਣੀ ਹੋਵੇ, ਜਾਂ ਤਾਂ ਸਾਨੂੰ ਬਹੁਤ ਜ਼ਿਆਦਾ ਲੰਬਾ ਇੰਤਜ਼ਾਰ ਕਰਨਾ ਪੈਂਦਾ ਹੈ, ਜਾਂ ਤਾਂ ਉਹ ਸਿੱਧਾ ਕਹਿੰਦੇ ਜੀ ਇਹਦੀ ਇੰਨੀ ਫੀਸ ਲੱਗੇਗੀ।
ਕਿਆ ਇਹ ਵੀ ਜਾ ਸਕਦਾ ਹੈ ਕਿ ਸਾਡੇ ਜਿਹੜੇ ਸਰਕਾਰੀ ਕੀ ਪ੍ਰਾਈਵੇਟ ਮਹਿਕਮੇ ਵੀ ਕਿਤੇ ਨਾ ਕਿਤੇ ਇਸ ਭ੍ਰਿਸ਼ਟਾਚਾਰ ਦੇ ਪੂਰੇ ਤਰ੍ਹਾਂ ਸ਼ਿਕਾਰ ਨੇ?
ਪ੍ਰਾਈਵੇਟ ਅਦਾਰੇ ਹੋਣ ਜਾਂ ਫਿਰ ਸਰਕਾਰੀ ਅਦਾਰੇ ਹੋਣ, ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦਾ ਜਿਹੜਾ ਹੈ ਨਾ, ਉਹ ਹਰ ਪਾਸੇ ਹੈ, ਜਿਸ ਨੂੰ ਮੁੱਖ ਮੰਤਰੀ ਸਾਹਿਬ, ਆਪਣੀ Punjab ਸਰਕਾਰ ਜਿਹੜੀ ਹੈ ਖਤਮ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕਰ ਰਹੀ ਹੈ। ਲੇਕਿਨ ਹੁਣ ਇਹ ਭ੍ਰਿਸ਼ਟਾਚਾਰ ਕਦੋਂ ਤੱਕ ਖਤਮ ਹੋ ਸਕਦਾ ਹੈ, ਕਿਸ ਤਰ੍ਹਾਂ ਖਤਮ ਹੋਵੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ।
ਤੇ ਮਨਪ੍ਰੀਤ ਬਾਦਲ ਜੀ ਪਿਛਲੇ 8 ਦਿਨਾਂ ਤੋਂ ਫਰਾਰ ਨੇ, ਹਜੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ।
ਬਿਲਕੁਲ, ਆਪਾਂ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਪਏ ਹਾਂ, ਉਹਨਾਂ ਦੇ ਉੱਪਰ ਜਿਸ ਤਰੀਕੇ ਦੇ ਨਾਲ ਕਾਰਵਾਈ ਚੱਲਦੀ ਪਈ ਹੈ ਕਿ ਉਹ ਹੁਣ ਫੜੇ ਨਹੀਂ ਜਾ ਰਹੇ, ਹਜੇ ਤੱਕ ਗਾਇਬ ਨੇ। ਜੇ ਤਾਂ ਉਹ ਸੱਚੇ ਨੇ, ਸੁੱਚੇ ਨੇ, ਫਿਰ ਤਾਂ ਸਾਹਮਣੇ ਆ ਜਾਣ। ਹੁਣ ਤਾਂ ਦੇਖੋ, ਜੋ ਉਹਨਾਂ ਨੇ ਕੋਵਿਡ ਸੈਂਟਰਾਂ ਦੇ ਵਿੱਚ ਜਿਹੜੀ ਗ੍ਰਾਂਟ ਜਾਰੀ ਕੀਤੀ ਸੀ, ਉਹਨਾਂ ਦੀ ਵੀ ਜਾਂਚ ਸ਼ੁਰੂ ਹੋ ਗਈ ਹੈ। ਹੋ ਸਕਦਾ ਉਹਨਾਂ ਦੇ ਵਿੱਚ ਵੀ ਕਈ ਅਜਿਹੇ ਚੀਜ਼ਾਂ ਸਾਹਮਣੇ ਨਿਕਲ ਕੇ ਆ ਜਾਣ, ਕਈ ਤੱਥ ਸਾਹਮਣੇ ਆ ਜਾਣ ਕਿ ਉਹ ਸਹੀ ਸਾਬਤ ਨਾ ਹੋਣ।
ਹੋ ਸਕਦਾ, ਕਿਉਂਕਿ ਮਨਪ੍ਰੀਤ ਬਾਦਲ ਦਾ ਇਸ ਤਰ੍ਹਾਂ ਫਰਾਰ ਹੋਣਾ, ਇਸ ਤਰ੍ਹਾਂ ਭਗੌੜਾ ਹੋਣਾ ਔਰ ਵਿਜੀਲੈਂਸ ਦੀ ਰਡਾਰ ਤੇ ਆਉਣਾ, ਪੁਲਿਸ ਦੀ ਉਸ ਦੇ ਵੱਲੋਂ ਗ੍ਰਿਫਤਾਰ ਲਈ ਕਰਨਾ, ਕਿਤੇ ਨਾ ਕਿਤੇ ਸਵਾਲ ਤਾਂ ਖੜੇ ਕਰਦਾ ਹੀ ਹੈ। ਔਰ ਇਹ ਵੀ ਕਿਹਾ ਜਾ ਸਕਦਾ ਹੈ ਕਿ ਦਰਸ਼ਕਾਂ ਨੂੰ ਵੀ ਦੱਸ ਦਿੰਦੇ ਹਾਂ ਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਭ੍ਰਿਸ਼ਟਾਚਾਰ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਭ੍ਰਿਸ਼ਟਾਚਾਰ ਇੰਜ ਲੱਗ ਰਿਹਾ ਹੈ ਕਿ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੱਡੇ ਵੱਡੇ ਐਲਾਨ ਕੀਤੇ ਜਾਣ, ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੁਆਰਾ Punjab ਦਾ ਦੌਰਾ ਕਰਕੇ ਵੱਡੇ ਵੱਡੇ ਐਲਾਨ ਕੀਤੇ ਜਾਣ, ਪਰ ਉਹ ਐਲਾਨ ਕਿਤੇ ਨਾ ਕਿਤੇ Punjab ਦੇ ਵਿੱਤੀ ਖਜ਼ਾਨੇ ਤੇ ਅਸਰ ਪਾਉਂਦੇ ਹੋਣ ਔਰ Punjab ਦੀ ਸੂਬਾ ਸਰਕਾਰ ਦੁਆਰਾ ਕਿਤੇ ਨਾ ਕਿਤੇ ਕਰਜ਼ਾ ਲੈਣਾ ਔਰ ਕਰਜ਼ਾ ਚੱਕਣਾ ਔਰ ਕਰਜ਼ਾ ਚੱਕ ਕੇ ਤਨਖਾਹਾਂ ਵਧਾਉਣੀਆਂ, ਵੱਡੇ ਵੱਡੇ ਐਲਾਨ ਕਰਨੇ, ਤੇ ਇਸੇ ਲਈ ਤਾਂ ਕਹਿ ਸਕਦੇ ਹਾਂ ਕਿ ਸਵਾਲ ਤਾਂ ਬਣਦਾ ਹੀ ਹੈ। ਉਮੀਦ ਹੈ ਕਿ ਦਰਸ਼ਕਾਂ ਨੂੰ ਮੇਰੇ ਨਾਲ ਮੇਰੇ ਸਹਿਯੋਗੀ ਆਰਤੀ ਜੀ ਦੇ ਜਵਾਬਾਂ ਨਾਲ ਭਰਪੂਰ ਜਾਣਕਾਰੀ ਮਿਲੀ ਹੋਊਗੀ। ਉਮੀਦ ਕਰਦਾ ਹਾਂ ਦਰਸ਼ਕਾਂ ਨੂੰ ਜੋ ਮੁੱਦੇ ਸੀਗੇ ਉਹ ਚੰਗੀ ਤਰ੍ਹਾਂ ਕਲੀਅਰ ਹੋ ਗਏ ਹੋਣਗੇ। ਮੇਰੇ ਸਹਿਯੋਗੀ ਆਰਤੀ ਜੀ ਨੇ ਜੋ ਜਾਣਕਾਰੀ ਦਿੱਤੀ ਆ, ਦਰਸ਼ਕਾਂ ਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਊਗੀ। ਇਸੇ ਤਰ੍ਹਾਂ ਦਾ ਮੁੱਦੇ ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ SMZ news ਦੇ ਨਾਲ।